ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਗੋਲੀਆਂ ਚਲਣ ਦੇ ਮਾਮਲੇ ਸਾਹਮਣੇ ਆ ਰਹੇ ਨੇ ਲਗਾਤਾਰ ਪੁਰਾਣੀ ਰੰਜਿਸ਼ ਦੇ ਚੱਲਦਿਆਂ ਨੌਜਵਾਨਾਂ ਦੇ ਵੱਲੋਂ ਇੱਕ ਦੂਜੇ ਤੇ ਗੋਲੀਆਂ ਚਲਾ ਕੇ ਇੱਕ ਦੂਜੇ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ ਪਰ ਲੱਗਦਾ ਕਿ ਇਨਾਂ ਲੋਕਾਂ ਦੇ ਵਿੱਚ ਕਾਨੂੰਨ ਦਾ ਕੋਈ ਖੌਫ ਨਹੀਂ ਹੈ। ਦਿ ਰਾਤ ਅੰਮ੍ਰਿਤਸਰ ਦੇ ਵਿੱਚ ਫਿਰ ਗੋਲੀਆਂ ਚੱਲੀਆਂ ਨੇ ਤੇ ਇੱਕ ਨੌਜਵਾਨ ਦਾ ਕਤਲ ਹੋਇਆ। ਅੰਮ੍ਰਿਤਸਰ ਦੇ ਫਤੇਗੜ ਚੂੜੀਆਂ ਰੋਡ ਤੇ ਸਮਾਈਲ ਇਨਕਲੇਵ ਦੇ ਵਿੱਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤੋਂ ਪੁਰਾਣੀ ਰੰਜਸ ਦੇ ਚੱਲਦਿਆਂ ਨੌਜਵਾਨ ਨੂੰ ਮਾਰ ਮੁਕਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਦਾ ਨਾਮ ਲਾਪ੍ਰਿਤੌਫ ਲਵ ਹੈ ਜੋ ਕਿ ਸਲੂਨ ਦਾ ਕੰਮ ਕਰਦਾ ਹੈ। ਬਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਫਿਲਹਾਲ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਫੁਟੇਜ ਜਿਹੜੀ ਉਹ ਖੰਗਾਲੀ ਜਾ ਰਹੀ ਹੈ। ਮ੍ਰਿਤਕ ਦੇ ਨੂੰ ਕਬਜ਼ੇ ਦੇ ਚਲੇ ਕੇ ਪੁਲਿਸ ਨੇ ਪੋਸਮਾਰਟਮ ਦੇ ਲਈ ਭੇਜਿਆ ਮ੍ਰਿਤਕ ਦੀ ਉਮਰ ਕਰੀ 25 ਸਾਲ ਦੱਸੀ ਜਾ ਰਹੀ ਹੈ ਪੁਲਿਸ ਹੈ ਕਹਿਣਾ ਹੈ ਕਿ ਜਲਦ ਦੋਸ਼ੀ ਕਾਬੂ ਕਰ ਲਏ ਜਾਣਗੇ ਦੇਖੋ ਜੀ ਮੈਂ ਰਜਤ ਮਦਾਨ 올 ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਜਨਰਲ ਸੈਕਟਰੀ ਠੀਕ ਹੈ ਜੀ ਮੇਰੇ ਨਾਲ ਬੋਬੀ ਹੰਸ ਜੀ ਨੇ ਸਾਡੇ ਸਾਰੇ ਮੁੰਡੇ ਟੀਮ ਗਰੁੱਪ ਖਲੋਤਾ ਜੀ ਸਾਡਾ ਇੱਕ ਰਾਤੀ 11 ਵਜੇ ਮੁੰਡਾ ਲਵਪ੍ਰੀਤ ਲਵ ਜਿਸ ਦਾ ਕੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ ਇਹ ਪੁਰਾਣੀ ਰੰਜਿਸ਼ ਚੱਲਦੀ ਹੈ ਜੀ ਕੋਚਾ ਗਰੁੱਪ ਨਾਲ ਠੀਕ ਹੈ ਜੀ ਕੋਚ ਸਮਾਂ ਪਹਿਲਾਂ 2019 ਦੇ ਵਿੱਚ ਇੱਕ ਸਾਡਾ ਲੜਕਾ ਸੀਗਾ ਜੀ ਨਵੀਵਾਦੀ ਫੈਜਪੁਰੇ ਦਾ ਆਸ਼ੂ ਪਹਿਲੇ ਗੋਲੀਆਂ ਮਾਰ ਕੇ ਉਹਦਾ ਹੱਤਿਆ ਕਰ ਦਿੱਤੀ ਗਈ ਸੀਗੀ ਤੇ ਕੁਝ ਉਹਨਾਂ ਦੇ ਟੀਮ ਮੈਂਬਰ ਸਰਗਣੇ ਜੇਲ੍ਹ ਚੋਂ ਬਾਹਰ ਆ ਚੁੱਕੇ ਨੇ ਤੇ ਦੋ ਤਿੰਨ ਬੰਦੇ ਕਿਹੜੇ ਅੰਦਰ ਨੇ ਕੈਮੀ ਲਵ ਕੋਈ ਹੈਗਾ ਮੁੰਡਾ ਇਤਰਾ ਦੇ ਨਾਂ ਦੇ ਹਜੇ ਅੰਦਰ ਨੇ ਕੁਝ ਬੰਦੇ ਇਹਨਾਂ ਦੇ ਬਾਹਰ ਆ ਚੁੱਕੇ ਆ ਸਾਨੂੰ ਇਹੀ ਸ਼ੱਕ ਹੈ ਵੀ ਕੋਚੇ ਨੇ ਆਪਣੇ ਕੋਈ ਸਰਗਣਿਆਂ ਤੋਂ ਰਾਤੀ ਸਾਡੇ ਬੰਦੇ ਦੇ ਗੋਲੀਆਂ ਮਰਵਾਈਆਂ ਵਾ ਕਿਹੜੀ ਜਗ੍ਹਾ ਰਹਿਣ ਵਾਲਾ ਸੀ ਇਹ ਮੁੰਡਾ ਰਹਿਣ ਵਾਲਾ ਸੀਗਾ ਜੀ ਨੰਗਲੀ ਸਮਾਈਲਿੰਗ ਗਲੇਵ ਦਾ ਫਤਿਹਗੜ ਚੂੜੀਆਂ ਰੋਲਦਾ ਕਿਉਂਕਿ ਮੁੰਡੇ ਦੀ ਤਕਰੀਬ ਉਮਰ ਹੋਣੀ ਹੈ ਜੀ 24 ਤੋਂ 25 ਸਾਲ ਪਰ ਕਾਰਨ ਕੀ ਰਿਹਾ ਜਿਹੜੀ ਇਹਨੂੰ ਮਾਰੀਆਂ ਕਾਰਨ ਹੀ ਹੈ ਜੀ ਰੰਜਿਸ਼ ਦਾ ਕਾਰਨ ਹੈ ਜੀ ਆਪੋਚ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਆ ਤੇ ਇਸੇ ਕਰਕੇ ਦੋ ਤਿੰਨ ਦਿਨ ਤੋਂ ਪਹਿਲਾਂ ਥ੍ਰੈਟ ਆ ਰਹੀ ਸੀ ਲੜਕੇ ਨੂੰ ਵੀ ਤੈਨੂੰ ਮਾਰ ਦੇਣਾ ਵਾ ਕੱਲ ਪਰਸੋ ਰਾਤ ਮੇਰੇ ਨਾਲ ਗੱਲ ਵੀ ਹੋਈ ਆ ਕਿ ਭਾਜੀ ਐਤਰਾ ਐਤਰਾ ਮੁੰਡੇ ਮੇਰੀ ਰੈਕੀ ਕਰਦੇ ਨੇ ਤੇ ਮੇਰੀ ਜਾਨ ਨੂੰ ਖਤਰਾ ਵਾ ਤੇ ਮੈਂ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ ਵੀ ਦੋ ਦਿਨ ਮੈਂ ਬਿਜ਼ੀ ਹਾਂ ਤੇ ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰਾਂਗੇ ਪਰ ਰਾਤੀ 11 ਵਜੇ ਮੰਦਪਾਗੀ ਕਰਦਾ ਸਾਨੂੰ ਸਭ ਨੂੰ ਨਹੀਂ ਕੁਵਾਰਾ ਸੀ ਕਿਉਂ ਉਹਨਾਂ ਨੇ ਮਾਰੀਆਂ ਗੋਲੀਆਂ ਕੁਝ ਕੋਈ ਵਜ੍ਹਾ ਰੰਜੀ ਇਹਨਾਂ ਦੀ ਨਾ ਰੰਜਿਸ਼ ਹੀ ਹੈ ਜੀ ਤੁਹਾਨੂੰ ਦੱਸਣਾ ਹੈ 2019 ਦੇ ਵਿੱਚ ਪਹਿਲੇ ਵੀ ਇਹਨਾਂ ਦੀ ਪੁਰਾਣੀ ਲੜਾਈ ਚੱਗਦੀ ਚੱਲਦੀ ਹੈ ਜੀ ਇਹਨਾਂ ਦੇ ਆਪਸ 'ਚ ਕ੍ਰੋਸ ਪਰਚੇ ਵੀ ਹੋਏ ਨੇ ਹਮ ਠੀਕ ਹੈ ਜੀ ਹੁਣ ਇੱਕ ਗਲੀ ਦੇ ਵਿੱਚ ਆਪਾਂ ਕਹਿੰਨੇ ਵੀ ਮੈਰੀ ਪੂਰੀ ਟੋਰ ਆ ਇਹਨਾਂ ਦਾ ਘਰ ਗਲੀ 'ਚ ਜਿਨ੍ਹਾਂ ਦੇ ਗੋਲੀਆਂ ਮਰਵਾਇਆਂ ਜਿਨ੍ਹਾਂ ਨੇ ਇਹਨਾਂ ਦਾ ਘਰ ਗਲੀ 'ਚ ਪਹਿਲੇ ਹੁੰਦਾ ਸੀਗਾ ਤੇ ਇਹਨਾਂ ਦਾ ਅਗਲੇ ਬੰਨੇ ਹੁੰਦਾ ਸੀ ਹੁਣ ਮੈਂ ਕਹਾਂਗਾ ਵੀ ਮੈਂ ਇਲਾਕੇ ਦਾ ਮੋਤਬਰ ਬੰਦਾ ਹਾਂ ਤੇ ਮੈਨੂੰ ਕੋਈ ਜੀ ਜੂਰੀ ਕਰਕੇ ਨੰਗੇ ਪਰ ਅੱਜ ਦੇ ਸਮੇਂ ਕੋਈ ਕਿਸੇ ਦੀ ਜੀ ਜੂਰੀ ਨਹੀਂ ਕਰਦਾ ਕਿੰਨੀਆਂ ਗੋਲੀਆਂ ਜੀ ਤੇ ਕਰੀਬਨ 5-10 ਰੇਣੀ ਜੀ ਕੀ ਕੰਮ ਕੀ ਕਰਦਾ ਸੀ ਮੁੰਡਾ ਕੰਮ ਭਾਜੀ ਪਹਿਲੇ ਮੁੰਡਾ ਸਲੂਨ ਦਾ ਕੰਮ ਕਰਦਾ ਸੀਗਾ ਤੇ ਥੋੜਾ ਦਿਨ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਤੇ ਉਹਦੀ ਲੱਤ ਕੱਟੀ ਗਈ ਸੀ ਤੇ ਹੁਣ ਉਹਦੇ ਫਾਦਰ ਸਾਹਿਬ ਨੇ ਵਿਚਾਰੇ ਨੇ ਪਸਾਂ ਮਿਹਨਤਬੰਦ ਕਰਕੇ ਲੱਤ ਲਗਵਾਈ ਸੀ ਪੀ ਹਾਲ ਦੀ ਘੜੀ ਫਰੀ ਸੀਗਾ ਜੀ ਕੱਲਾ ਕੱਲਾ ਮੁੰਡਾ ਕਿ ਹੋ ਰਿਹਾ ਨਹੀਂ ਇਹ ਚਾਰ ਭੈਣ ਭਰਾ ਨਹੀਂ ਦੋ ਭਰਾ ਦੇ ਦੋ ਭੈਣ ਇਹ ਸਭ ਤੋਂ ਛੋਟਾ ਸੀ ਮੇਰਾ ਹਾਂ ਤੇ ਹੁਣ ਕੀ ਪਛਾਤਣ ਕੀ ਮੰਗ ਕੇ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆਂ ਜੀ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਬਾਕੀ ਅਸੀਂ ਸਮੂਹ ਹਿੰਦੂ ਜੱਥੇਬੰਦੀਆਂ ਪਰਿਵਾਰ ਦੇ ਨਾਲ ਆ ਠੀਕ ਹੈ ਜੀ ਹੁਣ ਮੈਂ ਆਇਆ ਵਾਂ ਕੁਝ ਟਾਈਮ ਚ ਸਾਡੇ ਰਾਸ਼ਟਰਪਤੀ ਜੀ ਸਚਿਨ ਮਹਿਰਾ ਜੀ ਵੀ ਇੱਥੇ ਪਹੁੰਚ ਰਹੇ ਨੇ ਬਾਕੀ ਸਮੂਹ ਹਿੰਦੂ ਜੱਥੇਬੰਦੀਆਂ ਨੂੰ ਸੱਦਾ ਦਿੱਤਾ ਗਿਆ ਵਾ ਪੁਲਿਸ ਅਧਿਕਾਰੀ ਪੁੱਜੇ ਵੇ ਪੁਲਿਸ ਅਧਿਕਾਰੀਆਂ ਨਾਲ ਹਜੇ ਸਾਡੀ ਕੋਈ ਮੀਟਿੰਗ ਨਹੀਂ ਹੋ ਹੁਣ ਆਪਾਂ ਬੈਠ ਕੇ ਸੀਪੀ ਸਾਹਿਬ ਨਾਲ ਗੱਲ ਕਰਾਂਗੇ ਵੀ ਇਸ ਪਰਿਵਾਰ ਨੂੰ ਪੂਰਾ ਇਨਸਾਫ ਦਵਾਇਆ ਜਾਵੇ। ਮੈਂ ਆਠੇਕਾ ਤੁਸੀਂ ਆਏ ਜੀ। ਇਹ ਰਾਤ ਅਭੀਤੀ ਰਾਤ ਜਿਹੜਾ ਵਾ ਇੱਕ ਲੜਕੇ ਦੀ ਜਿਹੜੀ ਆ ਗੋਲੀਆਂ ਲੱਗਣ ਕਰਕੇ ਡੈਥ ਹੋਈ ਆ ਜੀ। ਉਹਦੀ ਰੈਡ ਬੋਡੀ ਲੈ ਕੇ ਆਏ ਪੋਸਟਮਾਰਟਮ ਕਰਾਉਣ ਵਾਸਤੇ। ਸਰ ਇਹ ਕੌਣ ਹੈਗਾ ਸੀ? ਕਿਹੜੀ ਜਗ੍ਹਾ ਤੇ ਹੋਈ ਸੀ? ਕਿਹੜੀ ਜਗ੍ਹਾ ਤੇ? ਇਹਦਾ ਨਾਮ ਆਰਮਨ ਆਰਮਨ ਸਿੰਘ ਮਡੇ ਦਾ ਲੜਕੇ ਦਾ ਨਾਮ ਆ ਉਮਰ ਕਰੀਬ ਇਹਦੀ ਕੋਈ 25 ਕੇ ਸਾੜੇ ਜਿਆ ਤੇ ਬਾਕੀ ਤੇ ਮੈਂ ਹੁਣ ਡੈਡੀ ਬੋਡੀ ਸਾਡੀ ਵੱਲ ਕੀਤੀ ਜੈ ਇਰ ਪੋਸਟਮਾਰਟਮ ਕਰਨ ਵਾਸਤੇ ਜਿਹੜੀ ਜਗ੍ਹਾ ਤੇ ਹੋਈ ਸੀ ਇਹ ਥਾਣਾ ਸਦਰਦਾਰੀਆਂ ਪਿੰਡਾ ਜੀ ਫੱਟੇਗੜ ਜੁੜੀਆਂ ਰੋਡ ਤੇ ਨਾ ਸਮਾਈਲੇਂਪਿੰਡਾ ਉਹਨੀਆਂ ਗੁਲੀਆਂ ਵਿੱਚ ਉਹ ਤੇ ਪੋਸਟਮਾਰਟਮ ਡਾਕਟਰ ਸਾਹਿਬ ਦਇਆ ਪੋਸਟਮਾਰਟਮ ਕਰ ਦਿੱਤਾ ਕਾਰਨ ਕਿਸੇ ਕਾਰਨ ਬਾਰੇ ਬਾਅਦ ਵਿੱਚ ਪਤਾ ਲੱਗੂ ਜੀ ਇਨਵੈਸਟੀਗੇਸ਼ਨ ਅਫਸਰ ਜੀ ਕਰ ਰਹੀ ਹੈ ਕਾਰਵਾਈ ਕੀਤੀ ਜਾ ਰਹੀ ਹੈ